ਦੋਸਤੋ, ਬਹੁਤ ਬਹੁਤ ਸਵਾਗਤ, ਤੁਸੀਂ ਵੇਖ ਰਹੇ ਹੋ Dhart Punjabi Official, ਮੈਂ ਹਾਂ ਤੁਹਾਡੇ ਨਾਲ varinder singh kahlon। ਅੱਜ ਇੱਕ ਵਾਰੀ ਫੇਰ ਤੋਂ ਦੁਬਾਰਾ ਅਸੀਂ ਜੁੜ ਚੁੱਕੇ ਹਾਂ, ਸਾਡੇ ਨਾਲ ਨੇ ਰਾਉਂਡ ਗਲਾਸ ਫਾਊਂਡੇਸ਼ਨ Punjab ਤੋਂ ਡਾਕਟਰ ਰਜਨੀਸ਼ ਵਰਮਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਬਿਲਕੁਲ ਠੀਕ ਠਾਕ ਜੀ।
ਡਾਕਟਰ ਸਾਹਿਬ, ਅੱਜ ਦੀ ਜਿਹੜੀ ਗੱਲਬਾਤ ਹੈ ਅਸੀਂ ਉਹ ਇਸ ਤਰੀਕੇ ਦੇ ਨਾਲ ਕਰਨੀ ਚਾਹਾਂਗੇ ਕਿ ਰੁੱਖ ਤਾਂ ਅਸੀਂ ਬਹੁਤ ਸਾਰੇ ਲਗਾਉਂਦੇ ਹਾਂ, ਛਾਂ ਵਾਸਤੇ ਲਾਉਂਦੇ ਹਾਂ, ਫਲਾਂ ਵਾਸਤੇ ਲਾਉਂਦੇ ਹਾਂ, ਤਾਂ ਘਰਾਂ ਦੀਆਂ ਜ਼ਰੂਰਤਾਂ ਵਾਸਤੇ ਰੁੱਖ ਲੱਗਦੇ ਨੇ, ਪਰ ਸਾਡੇ ਬਜ਼ੁਰਗਾਂ ਦੇ ਕੋਲ ਨਾ ਬਹੁਤ ਸਾਰੇ ਨੁਸਖੇ ਸਨ।
ਹਾਂਜੀ।
ਤਾਂ ਉਹ ਨੁਕਤੇ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਵਰਤਦੇ ਸੀ ਕਿ ਜੇਕਰ ਕਿਸੇ ਨੂੰ ਜ਼ੁਕਾਮ ਹੋਇਆ ਤਾਂ ਜਾਓ ਫਲਾਣੇ ਰੁੱਖ ਦੀਆਂ ਜਾਓ ਫਲੀਆਂ ਤੋੜ ਲਿਆਓ, ਜੇਕਰ ਸਕਿਨ ਦੀ ਪ੍ਰੋਬਲਮ ਹੈ ਤਾਂ ਆਹ ਪੱਤੇ ਉਬਾਲ ਲਓ।
ਹੂੰ।
ਤਾਂ ਇਹ ਇਹ ਜਿਹੜੇ ਨੁਕਤੇ ਸੀਗੇ ਉਹਨਾਂ ਦੇ ਕੋਲ ਛੋਟੀ ਛੋਟੀਆਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਸਾਡਾ ਜਿਹੜਾ ਅੱਜ ਕੱਲ੍ਹ ਦਾ ਵਰਤਾਰਾ ਇਹ ਹੋ ਗਿਆ ਕਿ ਜੇਕਰ ਕਿਸੇ ਨੂੰ ਛੋਟੀ ਜਿਹੀ ਫਿੰਸੀ ਵੀ ਹੁੰਦੀ ਹੈ ਤਾਂ ਕਹਿੰਦੇ ਆ ਚਲੋ ਜੀ ਭੱਜੋ ਡਾਕਟਰ ਦੇ ਕੋਲ। ਤਾਂ ਉਹ ਜਿਹੜੇ ਮੈਡੀਸਨਲ ਵੈਲਿਊ ਦੇ ਰੁੱਖ ਸਨ ਉਹ ਕਿਹੜੇ-ਕਿਹੜੇ ਨੇ ਜਿਹੜੇ ਸਾਡੇ ਆਲੇ ਦੁਆਲੇ ਦੇ ਵਿੱਚ, ਸਾਡੇ ਖੇਤਾਂ ਦੇ ਕੋਲ, ਵੱਟਾਂ ਬੰਨਿਆਂ ਦੇ ਉੱਤੇ, ਮੋਟਰਾਂ ਵਾਲੀਆਂ ਥਾਵਾਂ ਦੇ ਉੱਤੇ ਅਸੀਂ ਲਗਾ ਸਕਦੇ ਹਾਂ?
ਹਾਂ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪਿਲਖਣ ਦੀ ਗੱਲ ਕਰਾਂਗੇ। ਪਿਲਖਣ ਦੇ ਅੱਜ ਕੱਲ੍ਹ ਜਿਹੜੀਆਂ ਕਲੀਆਂ ਹੁੰਦੀਆਂ, ਫਲਾਵਰ ਬਡਸ, ਲੀਫ ਬਡਸ ਬੋਲਦੇ ਉਹਨੂੰ, ਉਹ ਲੀਫ ਬਡਸ ਹੁੰਦੀਆਂ, ਉਹਦੀ ਆਪਾਂ ਆਪਾਂ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਉਹ ਪੇਟ ਦੀਆਂ ਬਿਮਾਰੀਆਂ ਨੂੰ ਲੈ ਕੇ ਅਤੇ ਮਤਲਬ ਕਹਿੰਦਾ ਡਾਇਬਟੀਜ਼ ਤੱਕ ਨੂੰ ਠੀਕ ਕਰਦੀਆਂ ਹੈਗੀਆਂ। ਇਹ ਸਾਇੰਟੀਫਿਕਲੀ ਪ੍ਰੂਵ ਆ ਅਤੇ ਇਹ ਲੋਕ ਦੂਸਰੇ ਸਟੇਟਾਂ ਦੇ ਖਾਂਦੇ ਆ, ਅਸੀਂ ਵੀ ਕਰ ਸਕਦੇ ਹਾਂ ਸੇਵਨ। ਉਸ ਵੇਲੇ ਪਿੱਪਲ ਦੇ ਲਾਲ ਪੱਤੇ ਹੁਣ ਨਿਕਲ ਰਹੇ ਇਸ ਸਮੇਂ ਦੇ ਵਿੱਚ। ਲਾਲ ਪੱਤਿਆਂ ਦੀ ਮਤਲਬ ਕਹਿੰਦਾ ਖੱਟੀ ਲੱਸੀ ਨਾਲ ਜਾਂ ਖੱਟੀ ਜਿਹੜੀ ਇਮਲੀ ਹੁੰਦੀ ਹੈ, ਇਸ ਨਾਲ ਸਬਜ਼ੀ ਤਿਆਰ ਕਰੋਗੇ ਤਾਂ ਉਦੋਂ ਵੀ ਤੁਹਾਡੀ ਠੰਡਕ, ਬੋਡੀ ਨੂੰ ਗਰਮੀ ਦੇ ਵਿੱਚ ਠੰਡਕ ਮਹਿਸੂਸ ਕਰਦੇ ਆ। ਤੁਹਾਡਾ ਜਿਹੜਾ ਹਾਜ਼ਮਾ ਹੈਗਾ, ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ ਇਹਦੇ ਵਿੱਚ, ਉਹ ਥੋੜ੍ਹੀਆਂ ਰਹਿ ਸਕਦੀਆਂ ਹੈਗੀਆਂ। ਇਸੇ ਤਰ੍ਹਾਂ ਹੀ ਸਾਡਾ ਜਿਉਂ ਜਿਉਂ ਹੁਣ ਸੀਜ਼ਨ ਆਊਗਾ, ਜਿਵੇਂ ਜਾਮਨ ਹੋ ਗਿਆ, ਜਾਮਨ ਦੇ ਫਲ ਤੁਸੀਂ ਖਾ ਸਕਦੇ ਹੋ।
ਜੀ,
ਈਵਨ ਜਾਮਨ ਦੀ ਗਿਟਕਾਂ ਤੋਂ ਡਾਇਬਟੀਜ਼ ਦਾ ਇਲਾਜ ਵੀ ਕੀਤਾ ਜਾਂਦਾ ਆਯੁਰਵੈਦ ਦੇ ਹਿਸਾਬ ਨਾਲ। ਤਾਂ ਉਸ ਤੋਂ ਬਾਅਦ ਜਿਵੇਂ ਢੱਕ ਹੁਣ ਪਲਾਸ਼ ਦੇ ਅੱਜ ਕੱਲ੍ਹ ਪੱਤੇ ਫੁੱਲ ਲੱਗਣਗੇ, ਕੇਸੂ ਜਿਹਨੂੰ ਬੋਲ ਦਿੰਦੇ ਆ, ਉਹਦੇ ਫੁੱਲਾਂ ਦਾ ਸ਼ਰ ਸ਼ਰਬਤ ਬਣਾ ਕੇ ਤੁਸੀਂ ਪੀ ਸਕਦੇ ਹੋ।
ਹੂੰ
ਉਹ ਤੁਹਾਡੇ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ, ਉਹਦੇ ਵਿੱਚ ਸਰੀਰ ਨੂੰ ਠੰਡਕ ਦਿੰਦੀਆਂ ਹੈਗੀਆਂ। ਆਦੀਵਾਸੀ ਲੋਕ ਉਹਨੂੰ ਖਾ ਪੀਂਦੇ ਆ, ਮਤਲਬ ਸਾਡੇ ਪੁਰਾਤਨ Punjab ਦੇ ਲੋਕ ਵੀ ਇਹਨੂੰ ਮਤਲਬ ਕਹਿਣ ਦਾ ਇਹਦਾ ਮਤਲਬ ਪੀਂਦੇ ਸੀਗੇ। ਈਵਨ ਪਸ਼ੂਆਂ ਤੱਕ ਨੂੰ ਇਹ ਠੰਡਕ ਦੇਣ ਵਾਸਤੇ ਪਾਏ ਜਾਂਦੇ ਸੀ ਅਤੇ ਫੁੱਲ ਖਵਾਏ ਜਾਂਦੇ ਸੀ ਪਸ਼ੂਆਂ ਨੂੰ। ਤਾਂ ਉਸ ਤੋਂ ਬਾਅਦ ਮੋਰਿੰਗੇ ਦੀ, moringa ਅੱਜ ਕੱਲ੍ਹ ਫੁੱਲ ਦੇ ਰਿਹਾ, ਇਹਦੀ ਸਬਜ਼ੀ ਤੁਸੀਂ ਖਾ ਸਕਦੇ ਹੋ। ਐਂਟੀ ਆਕਸੀਡੈਂਟ ਪ੍ਰੋਪਰਟੀ ਦੇ ਬਹੁਤ ਸਾਰੇ ਗੁਣ ਆ, ਮਤਲਬ ਇਹਦੇ ਮਤਲਬ ਸਾਂਝ sohanjana ਵੀ ਬੋਲਦੇ, sohanjane ਦੇ ਵਿੱਚ ਜਿਹੜੇ ਪੱਤਿਆਂ ਵਿੱਚ ਬਹੁਤ ਗੁਣਕਾਰੀ ਆ।
ਹੂੰ sohanjana ਵੀ ਕਹਿੰਦੇ ਨੇ
Even vitamin A, vitamin E, vitamin C ਸਾਰੇ ਗੁਣਕਾਰੀ ਆ। ਮਿਨਰਲਸ ਹੋ ਗਏ, ਬਹੁਤ ਸਾਰੇ ਅਮਾਈਨੋ ਐਸਿਡ ਇਹਦੇ ਵਿੱਚ ਪੱਤਿਆਂ ਵਿੱਚ ਪਾ ਸਕਦੇ ਹਾਂ। ਸਾਊਥ ਇੰਡੀਆ ਦੇ ਵਿੱਚ ਲੋਕਾਂ ਦੇ ਜਦੋਂ ਘਰਾਂ ਜਾਂਦੇ ਆ, ਇੱਕ ਪਾਸੇ ਤੁਲਸੀ ਹੁੰਦੀ ਹੈ ਮੂਹਰੇ, ਤੁਲਸੀ ਨੂੰ ਜ਼ੁਕਾਮ ਵਾਸਤੇ ਲੋਕ ਵਰਤੋਂ ਕਰਦੇ। ਜਦੋਂ ਜਦੋਂ ਕਰੋਨਾ ਆਇਆ ਸੀ, ਉਦੋਂ ਤੁਲਸੀ ਨੂੰ ਬਹੁਤ ਵਰਤਿਆ ਗਿਆ।
ਜੀ।
ਅਤੇ ਉਹਨਾਂ ਦੇ ਮੂਹਰਲੇ ਪਾਸੇ ਤੁਲਸੀ ਲੱਗੀ ਹੁੰਦੀ ਹੈ ਅਤੇ ਬੈਕਯਾਰਡ ਦੇ ਵਿੱਚ ਜਿਹੜੇ ਪਿਛਲੇ ਪਾਸੇ ਉਹਦੇ ਵਿੱਚ moringa ਲੱਗਿਆ ਹੁੰਦਾ ਹਰ ਘਰ 'ਚ, ਮਤਲਬ ਕਹਿੰਦਾ ਸਾਊਥ ਦੇ ਵਿੱਚ ਇਹ ਆ।
ਹੂੰ
ਅਤੇ ਸਾਡੇ Punjabi ਨੂੰ ਇਹ ਚੀਜ਼ ਅਸੀਂ ਵਰਤਦੇ ਨਹੀਂ, ਸਾਨੂੰ ਵਰਤਣਾ ਚਾਹੀਦਾ। ਮੋਰਿੰਗਿਆਂ ਦੇ ਪੱਤੇ ਵਰਤਣਾ ਚਾਹੀਦਾ। ਜਦੋਂ ਉਹਦੀਆਂ ਮਤਲਬ ਫੁੱਲ ਆ ਗਏ, ਫੁੱਲਾਂ ਦੀ ਸਬਜ਼ੀ ਅਸੀਂ ਪਿੱਛੇ ਜਿਹੇ ਪਾਇਆ ਸੀ, ਸਬਜ਼ੀ ਬਣਾ ਸਕਦੇ ਹੋ ਫੁੱਲਾਂ ਦੀ, ਆਲੂਆਂ ਦੇ ਨਾਲ ਬਣਾ ਸਕਦੇ ਜਾਂ ਦੂਜੀ ਤਰ੍ਹਾਂ ਬਣਾ ਲਓ ਚਾਹੇ।
ਇਕੱਲੇ ਫੁੱਲਾਂ ਦੀ। ਉਸ ਤੋਂ ਬਾਅਦ ਹੁਣ ਇਹਦੀਆਂ ਮਤਲਬ ਫਰੈਸ਼ ਜਿਹੜੀਆਂ ਜਿਹੜੀਆਂ ਮਤਲਬ ਫਲੀਆਂ ਲੱਗਣਗੀਆਂ, ਹੁਣ ਫੁੱਲ ਲੱਗ ਚੁੱਕੇ, ਫੁੱਲ ਤੋਂ ਫਲੀਆਂ, ਫਲੀਆਂ ਨੂੰ ਵੀ ਕੱਟ ਕੇ ਤੁਸੀਂ ਮਤਲਬ ਕਿ ਸਬਜ਼ੀ ਬਣਾ ਸਕਦੇ ਹੋ। ਉਹਦੇ ਬਹੁਤ ਐਂਟੀਆਕਸੀਡੈਂਟ ਪ੍ਰੋਪਰਟੀਜ਼ ਆ ਮੋਰਿੰਗੇ ਦੀਆਂ, ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਕਰਦਾ ਹੈਗਾ। ਈਵਨ ਇਹਦੀ ਜੜ੍ਹ ਹੈਗੀ ਜਿਹੜੀ ਮੋਰਿੰਗੇ ਦੇ, ਜਿਹੜੀ sohanjana ਦੀ, ਉਹਦਾ ਅਚਾਰ ਪਾਇਆ ਜਾ ਸਕਦਾ। ਈਵਨ ਉਹਨੂੰ ਪਸ਼ੂਆਂ ਦੀ ਖੁਰਾਕ ਵਾਸਤੇ ਮਤਲਬ ਕਹਿੰਦਾ ਜੜ੍ਹਾਂ ਨੂੰ ਆਪਾਂ ਬੀਜਾਂ ਤੋਂ ਤਿਆਰ ਕਰ, ਜਿਹਦੀ ਵੀ moringa ਲੱਗਿਆ ਤੁਸੀਂ ਉਹਦੇ ਬੀਜ ਤਿਆਰ ਕਰ ਲਓ। ਉਹਦੇ ਬੀਜਾਂ ਤੋਂ ਜਦੋਂ ਬੀਜ ਪੁੰਗਰੇ ਆਉਣਗੇ, ਥੋੜ੍ਹੇ ਜਿਹੇ ਵੱਡੇ ਹੋ ਜਾਣਗੇ, ਤਾਂ ਮਤਲਬ ਛੋਟੇ ਜਿਹੇ ਪਲਾਟ 'ਤੇ ਲਾ ਲਓ ਉਹਨੂੰ। ਉਸ ਵਕਤ ਉਹ ਜਿਹੜੇ ਜਿਹੜੀਆਂ ਜਿਹੜਾ ਮੂਲੀ ਦੀ ਤਰ੍ਹਾਂ ਦੀਆਂ ਹੁੰਦੀਆਂ, ਮਤਲਬ ਕਹਿੰਦਾ ਬਲਬਸ ਟਾਈਪ ਹੁੰਦੇ ਆ, ਉਸ ਨੂੰ ਬਲਬ ਨੂੰ ਤੁਸੀਂ ਪਸ਼ੂਆਂ ਨੂੰ ਕੁਤਰ ਕੇ ਉਹਦੇ ਚਾਰੇ ਵਿੱਚ ਪਾ ਸਕਦੇ ਹੋ।
ਜੀ। ਹੂੰ।
ਉਹਦੀ ਬਹੁਤ ਤਾਕਤ ਆ, ਉਹਦੇ ਅਚਾਰ ਵੀ ਪੈ ਸਕਦਾ ਹੈਗਾ, ਕਿਉਂਕਿ ਜਿੱਥੇ moringa ਲੱਗੇ ਉਹਦੇ ਬਹੁਤ ਸਾਰੇ ਬੀਜ ਲੱਗਦੇ ਆ ਫਲੀਆਂ 'ਚ, ਉਹ ਤੁਸੀਂ ਤਿਆਰ ਈਜ਼ੀਲੀ ਤਿਆਰ ਕਰ ਸਕਦੇ ਹੋ। ਆਪਦੇ ਛੋਟਾ ਜਿਹਾ ਕਿਆਰਾ ਬਣਾਓ ਅਤੇ ਕਰ ਲਓ। ਤਾਂ ਇਸ ਤਰ੍ਹਾਂ ਕਰਦੇ ਕਰਦੇ ਜਿਹੜੇ ਕੜ੍ਹੀ ਪੱਤਾ, ਕੜ੍ਹੀ ਪੱਤੇ ਨੂੰ ਤੁਸੀਂ ਵਰਤ ਸਕਦੇ ਹੋ, ਉਹ ਵੀ ਤੁਹਾਡੀ ਐਂਟੀਆਕਸੀਡੈਂਟ ਪ੍ਰੋਪਰਟੀਜ਼ ਆ, ਵਿਟਾਮਿਨ ਸੀ ਆ ਉਹਦੇ ਵਿੱਚ ਸਾਰਾ ਹੈਗਾ। ਇਸੇ ਤਰ੍ਹਾਂ ਜਿੰਨੇ ਵੀ ਸਾਡੇ ਫਲ ਆ, ਕੁਦਰਤ ਵੱਲੋਂ ਦਿੱਤੇ ਗਏ ਫਲ ਆ, ਅੰਬ ਹੋ ਗਿਆ ਜਿਵੇਂ, ਉਹਦੇ ਵਿੱਚ ਸਾਰੀਆਂ ਪ੍ਰੋਪਰਟੀਜ਼ ਆ, ਮਤਲਬ ਬਨਾਨਾ ਵਿੱਚ, ਕੇਲੇ ਵਿੱਚ ਜਿਹੜਾ ਪੋਟਾਸ਼ੀਅਮ ਹੈਗਾ, ਇਹ ਸਾਰੇ ਜਿੰਨੇ ਸਾਡੇ ਹੈਗੇ ਇਹਨਾਂ ਨੂੰ ਜੇ ਆਪਾਂ ਵਰਤਾਂਗੇ ਤਾਂ ਕੁਦਰਤ ਵੱਲੋਂ ਦਿੱਤੇ ਹੋਏ ਖਜ਼ਾਨੇ ਹੈਗੇ ਭਾਜੀ ਸਾਰੇ ਇਹ।
ਜੀ।
ਈਵਨ ਜਿਹੜਾ ਹੁਣ ਹਿਬਿਸਕਸ ਆ, ਜਿਹਨੂੰ ਗੁੜਹਲ ਬੋਲਦੇ ਆ, ਗੁੜਹਲ ਦਾ ਫੁੱਲ ਦੀ ਆਪਾਂ ਚਾਹ ਪੀ ਸਕਦੇ ਹੈਗੇ ਆ, ਉਹ ਵੀ ਤੁਹਾਨੂੰ ਬਹੁਤ ਫਾਇਦੇਮੰਦ ਦੋ ਹੋਊਗਾ। ਥੋੜ੍ਹੀ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ ਉਹਦੀਆਂ ਵੀ, ਸਾਰਾ ਤੁਹਾਡਾ ਬੋਡੀ ਜਿਹੜੀ ਠੰਡਕ ਰੱਖਦਾ ਬੋਡੀ ਦੀ, ਮਤਲਬ ਕਹਿੰਦਾ ਥੋੜ੍ਹੀ ਫਾਈਟ ਕਰਦਾ ਕਿਸੇ ਨੂੰ ਡਿਜ਼ੀਜ਼ ਨੂੰ, ਮਤਲਬ ਕਹਿੰਦਾ ਹੋ ਜੇ ਤਾਂ। ਇਸ ਲਈ ਜਿਹੜੀ ਸਾਰੀਆਂ ਹੈਗੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਰੁੱਖ ਹੈਗੇ ਆ, ਇਹ ਆਪਣੇ ਆਮ ਸਾਡੇ ਜਿਹੜੀ ਹੁੰਦੀਆਂ ਸੀਗੀਆਂ, ਤਾਂ ਇਹਨਾਂ ਨੂੰ ਮਤਲਬ ਕਹਿੰਦਾ ਆਪਾਂ ਭੁੱਲ ਗਏ ਸਾਰਾ। ਇਹ ਜੇ ਆਪਣੇ ਕੋਲ ਲੱਗੇ ਹੋਣਗੇ ਤਾਂ ਇਹਨਾਂ ਨੂੰ ਉਹ ਵਰਤੋਂ ਆਪਾਂ ਆਰਾਮ ਨਾਲ ਕਰ ਸਕਦੇ ਹੈਗੇ। ਜਿਵੇਂ ਬਿੱਲ ਦੀ ਗੱਲ ਕਰੀਏ, ਬਿੱਲ ਦਾ ਆਪਾਂ ਜੇ ਰੁੱਖ ਕਿਸੇ ਕਿਸਾਨ 'ਤੇ ਲੱਗਿਆ ਹੋਊਗਾ ਤਾਂ ਉਹਦਾ ਸ਼ਰਬਤ ਹੈਗਾ, ਤੁਸੀਂ ਸ਼ਰਬਤ ਪੀ ਸਕਦੇ ਹੋ। ਤੁਹਾਡੀਆਂ ਮਤਲਬ ਇੰਨਾ ਕੁ ਜ਼ਬਰਦਸਤ ਚੀਜ਼ ਆ ਬਿੱਲ ਦਾ ਸ਼ਰਬਤ, ਤੁਹਾਡੀ ਸਾਰੀਆਂ ਜਿਹੜੀਆਂ ਪੇਟ ਦੀਆਂ ਬਿਮਾਰੀਆਂ ਸਾਰੇ ਸੈੱਟ ਕਰਦਾ ਹੈਗਾ, ਤੁਹਾਨੂੰ ਕਦੇ ਕਬਜ਼ੀ ਨਹੀਂ ਹੋਣ ਦਊਗਾ ਬਿੱਲ ਬਿੱਲ ਸ਼ੇਕ ਜਿਹੜਾ ਹੈਗਾ, ਜੇ ਬਿੱਲ ਵਰਤੋਂ ਕਰਾਂਗੇ ਤਾਂ। ਇਹ ਜਿਹੜੀ ਚੀਜ਼ਾਂ ਹੈਗੀਆਂ ਸਾਨੂੰ ਮਤਲਬ ਕਿ ਸਾਨੂੰ ਆਮ ਸਾਡੀ ਵਰਤੋਂ 'ਚ ਲਿਆਉਣੀਆਂ ਚਾਹੀਦੀਆਂ ਹੈਗੀਆਂ ਭਾਜੀ।
ਨਾ, ਘਰਾਂ ਦੇ ਵਿੱਚ ਇਹ ਬੜੀ ਆਮ ਹੀ ਦਿੱਕਤ ਹੈ ਹੁਣ ਕਿ ਹਰ ਕੋਈ ਬੀ ਪੀ ਦਾ ਮਰੀਜ਼ ਹੈ, ਹਰ ਕੋਈ ਸ਼ੂਗਰ ਦੇ ਨਾਲ ਪੀੜਤ ਹੈ।
ਹਾਂਜੀ ਹਾਂਜੀ
ਲੇਡੀਜ਼ ਦੇ ਵਿੱਚ ਵੀ ਇਹ ਵੇਖਿਆ ਗਿਆ ਕਿ ਉਹਨਾਂ ਦੇ ਵਿੱਚ ਹੱਡੀਆਂ ਕਮਜ਼ੋਰ ਹੋਣ ਦੀ ਜਿਹੜੀ ਦਿੱਕਤ ਆ ਰਹੀ ਹੈ, ਲਕੀਰੀਏ ਦੀ ਪ੍ਰੋਬਲਮ ਆ ਰਹੀ ਹੈ।
ਹਾਂਜੀ
ਪਰ ਡਾਕਟਰ ਸਾਹਿਬ, ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ ਕਿ ਰੁੱਖਾਂ ਤੋਂ ਸਾਡੇ ਬਜ਼ੁਰਗਾਂ ਨੂੰ ਪਤਾ ਹੁੰਦਾ ਸੀ, ਸਾਡੀਆਂ ਦਾਦੀਆਂ ਨਾਨੀਆਂ ਜਾਣਦੀਆਂ ਸਨ ਕਿ ਜਾਓ ਉਹ ਸੱਕ ਲੈ ਕੇ ਆਓ ਤੇ ਉਹਨੂੰ ਕੁੰਡੀ ਦੇ ਵਿੱਚ ਪੀਹ ਲਓ ਤੇ ਇੰਨਾ ਪਾਊਡਰ ਬਣਾ ਕੇ ਉਹਦਾ ਸਵੇਰੇ ਸ਼ਾਮ ਇੰਨੇ ਚਮਚੇ ਲੈ ਲਓ।
ਹਾਂਜੀ ਹਾਂਜੀ
ਇਹ ਸੋਰਸ ਆਫ ਇਨਫੋਰਮੇਸ਼ਨ ਹੈ, ਜੇਕਰ ਕੋਈ ਅੱਜ ਦੇ ਦੌਰ ਦੇ ਵਿੱਚ ਚਾਹੁੰਦਾ ਹੈ ਇਹਦੇ ਉੱਤੇ ਕੰਮ ਕਰਨਾ ਤਾਂ ਕਿੱਥੋਂ ਮਿਲਦਾ ਹੈ, ਕਿਹੜੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ?
ਹਾਂਜੀ। ਦੇਖੋ ਜੀ, ਦੇਖੋ ਜਿਹੜੇ ਸਾਡੇ ਆਯੁਰਵੈਦਿਕ ਡਾਕਟਰ ਹੁੰਦੇ ਆ, ਬੜੇ ਮਾਹਰ ਹੁੰਦੇ ਆ। ਦੇਖੋ ਇਸ ਤਰ੍ਹਾਂ ਹੁੰਦਾ ਵੀ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਇਹਨੂੰ ਮਤਲਬ ਬੜੇ ਬੜੇ ਧਿਆਨਪੂਰਵਕ ਲੈਣਾ ਪੈਂਦਾ। ਪਹਿਲੀ ਗੱਲ ਤਾਂ ਤੁਸੀਂ ਜੇ ਨੈਚੁਰਲ ਨੈਚੁਰਲ ਪਾਸੇ ਨੂੰ ਜਾਣਾ, ਜਿਵੇਂ ਹੁਣ ਮੰਨ ਲਓ ਆਪਾਂ ਅਰਜਨ ਦੀ ਛਾਲ, ਜਿਹਨੂੰ ਬੀਪੀ ਬਲੱਡ ਪ੍ਰੈਸ਼ਰ ਵੱਧਦਾ, ਅਰਜਨ ਦੀ ਛਾਲ ਆਪਾਂ ਵਰਤੋਂ ਕਰ ਸਕਦੇ ਹੈਗੇ ਆ, ਪਰ ਉਹ ਕਿੰਨੀ ਲੈਣਾ, ਕਦੋਂ ਲੈਣਾ, ਉਹ ਸਾਰਾ ਆਯੁਰਵੈਦਿਕ ਡਾਕਟਰ ਨਾਲ ਕੰਸਲਟ ਕਰਕੇ ਆਪਾਂ ਲੈ ਸਕਦੇ ਹੈਗੇ ਆ।
ਹੂੰ।
ਪਰ ਇਹਨਾਂ ਦੇ ਗੁਣ ਹੈਗੇ ਆ ਬਹੁਤ ਜ਼ਿਆਦਾ। ਬਹੇੜੇ ਦਾ ਰੁੱਖ ਵੀ ਜਿਵੇਂ ਇਹ ਉਹ ਬਹੁਤ ਵੱਡੇ, ਜਿਵੇਂ ਹਰੜ, ਬਹੇੜਾ ਅਤੇ ਆਮਲਾ ਜਿਹੜੇ ਹੈਗੇ ਆ, ਤ੍ਰਿਫਲਾ, ਉਹ ਵੀ ਸਾਡੀ ਬਾਡੀ ਨੂੰ ਸ਼ਕਤੀ ਪ੍ਰਦਾਨ ਕਰਦਾ, ਸਾਡੇ ਆਈ ਸਾਈਟ ਨੂੰ, ਹੇਅਰ ਗਰੋਥ ਨੂੰ, ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ ਸਾਰੀਆਂ ਉਹ ਸਾਡੇ।
ਤ੍ਰਿਫਲਾ ਬਣਾਇਆ ਜਾਂਦਾ। ਹੂੰ।
ਪਰ ਉਹ ਜਿਹੜਾ ਤ੍ਰਿਫਲਾ ਲੈਣਾ ਹੈਗਾ, ਕਿੰਨਾ ਲੈਣਾ, ਕਦੋਂ ਲੈਣਾ, ਸਾਰਾ ਉਹ ਜਿਹੜੇ ਸਾਡੇ ਆਯੁਰਵੈਦਿਕ ਡਾਕਟਰ ਬੈਠੇ ਆ ਸਾਡੇ, ਜਿਵੇਂ ਸਾਡੇ ਨਾਲ ਵੀ ਡਾਕਟਰ ਸ਼ਿਵਰਾਜ ਸਿੰਘ ਜੁੜੇ ਹੋਏ ਆ, ਉਹ ਪਟਿਆਲੇ ਪੰਚਕਰਮਾ ਸੈਂਟਰ ਹੈਗਾ, ਉਹਨਾਂ ਨਾਲ ਮਤਲਬ ਕੰਸਲਟ ਕਰ ਸਕਦੇ ਆਪਾਂ।
ਜੀ।
ਪਰ ਵਿਦਆਊਟ ਆਪਾਂ ਕੰਸਲਟੇਸ਼ਨ ਆਪਾਂ ਜ਼ਿਆਦਾ ਇਹਨਾਂ ਵੱਲ ਨਾ ਜਾਈਏ, ਕਿਉਂਕਿ ਇਹਨੂੰ ਬਹੁਤ ਜ਼ਰੂਰੀ ਹੈ ਵੀ ਤੁਹਾਨੂੰ ਪਹਿਲਾਂ ਡਿਜ਼ੀਜ਼ ਨੂੰ ਭਾਲ ਕਰਨਾ, ਤਾਂ ਫਿਰ ਉਸ ਡਿਜ਼ੀਜ਼ ਦਾ ਜਿਹੜਾ ਕੁਦਰਤੀ ਤਰੀਕੇ ਨਾਲ ਉਹਨੂੰ ਮਤਲਬ ਕਹਿੰਦਾ ਉਹਨੂੰ ਠੀਕ ਕਰਨਾ, ਇਹ ਬਹੁਤ ਇੱਕ ਵਧੀਆ ਤਰੀਕਾ ਹੈਗਾ ਐਲੋਪੈਥੀ ਤੋਂ ਦੂਰ ਜਾਣ ਲਈ।
ਹੂੰ
ਪਰ ਇਸ ਲਈ ਤੁਹਾਨੂੰ ਇੱਕ ਚੰਗੇ ਡਾਕਟਰ ਨਾਲ ਕੰਸਲਟ ਕਰਨਾ ਬਹੁਤ ਜ਼ਰੂਰੀ ਹੈ ਭਾਜੀ,
ਕਿਉਂਕਿ ਇਸ ਦੇ ਵਿੱਚ ਪੈਮਾਨਾ ਤੁਹਾਨੂੰ ਸਮਝਣਾ ਪਵੇਗਾ ਕਿ ਮਿਕਦਾਰ ਤੁਹਾਨੂੰ ਕਿੰਨੀ ਲੈਣੀ ਹੈ, ਮਾਤਰਾ ਕਿੰਨੀ ਹੋਣੀ ਚਾਹੀਦੀ ਹੈ।
ਹਾਂਜੀ, ਕਿੰਨੀ ਲੈਣੀ ਹੈ, ਹਾਂਜੀ ਬਿਲਕੁਲ, ਹਾਂਜੀ
ਇਸ ਚੀਜ਼ ਦੇ ਲਈ ਡਾਕਟਰੀ ਸਲਾਹ ਜ਼ਰੂਰੀ ਹੈ।
ਜ਼ਰੂਰੀ ਹੈ। ਹਾਂਜੀ, ਆਯੁਰਵੈਦਿਕ ਡਾਕਟਰ ਨਾਲ ਜ਼ਰੂਰ ਕੰਸਲਟ ਕਰੋ। ਪਰ ਇਹ ਜਿਹੜਾ ਨੈਚੁਰਲ ਸਿਸਟਮ ਹੈਗਾ, ਨੈਚੁਰਲ ਤਰੀਕਾ ਹੈਗਾ, ਬਹੁਤ ਹੀ ਜ਼ਬਰਦਸਤ ਆ। ਬਾਕੀ ਜਿਵੇਂ ਆਮ ਜਿਹੜੀ ਗੱਲ ਕੀਤੀ, ਜਿਵੇਂ ਹਿਬਿਸਕਸ ਦੀ ਚਾਹ ਹੋ ਗਈ, ਢੱਕ ਪਲਾਸ ਦੀ ਚਾਹ ਹੋ ਗਈ, ਸ਼ੰਖ ਪੁਸ਼ਪੀ ਇੱਕ ਨੀਲੇ ਫੁੱਲਾਂ ਵਾਲੀ ਚਾਹ ਗਈ, ਉਹ ਤੁਸੀਂ ਆਰਾਮ ਨਾਲ ਈਜ਼ੀਲੀ ਤੁਸੀਂ ਲੈ ਸਕਦੇ ਹੋ, ਉਹਦਾ ਕੋਈ ਦਿੱਕਤ ਨਹੀਂ ਹੈਗੀ। ਬਾਕੀ ਜੇ ਕੋਈ ਡੀਪ ਕੋਈ ਬਿਮਾਰੀ ਹੈ, ਜਿਵੇਂ ਗਠੀਏ ਦੀ ਬਿਮਾਰੀ ਹੈ ਜਾਂ ਕੋਈ ਹੋਰ ਤੁਹਾਨੂੰ ਬਿਮਾਰੀ ਆ, ਉਸ ਲਈ ਤੁਹਾਨੂੰ ਮਤਲਬ ਕਹਿੰਦਾ ਡਾਕਟਰ ਨਾਲ ਕੰਸਲਟ ਕਰਕੇ ਬਹੁਤ ਸਾਰੀਆਂ ਉਹ ਤੁਹਾਨੂੰ ਉੱਥੋਂ ਇੱਕ ਮਤਲਬ ਇਲਾਜ ਹੈਗਾ ਆਯੁਰਵੈਦਿਕ ਤਰੀਕੇ ਨਾਲ, ਹਰ ਬਿਮਾਰੀ ਦਾ ਇਲਾਜ ਹੈਗਾ, ਤਾਂ ਇਹ ਉੱਥੋਂ ਤੁਸੀਂ ਕਰ ਸਕਦੇ ਹੈਗੇ ਆ। ਹਾਂਜੀ,
ਬਿਲਕੁਲ। ਤਾਂ ਇਹ ਜਾਣਕਾਰੀ ਉਹਨਾਂ ਲੋਕਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਹੜੇ ਇਹ ਸਮਝਦੇ ਨੇ ਕਿ ਕਈ ਤਰੀਕੇ ਦੀਆਂ ਬਾਜ਼ਾਰ ਦੇ ਵਿੱਚ ਮਿਲਣ ਵਾਲੀਆਂ ਦਵਾਈਆਂ ਦੇ ਸਾਈਡ ਇਫੈਕਟਸ ਹੁੰਦੇ ਨੇ। ਉਹ ਦੇਸੀ ਤਰੀਕੇ ਦੇ ਨਾਲ ਟਰੀਟਮੈਂਟ ਲੈਣਾ ਚਾਹੁੰਦੇ ਨੇ ਜਾਂ ਉਹ ਇਸ ਤਰੀਕੇ ਦੀਆਂ ਚੀਜ਼ਾਂ ਲੈਣੀਆਂ ਚਾਹੁੰਦੇ ਨੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਕਿਸੇ ਤਰੀਕੇ ਦੀ ਬਿਮਾਰੀ ਹੈ ਭਵਿੱਖ ਦੇ ਵਿੱਚ ਨਾ ਆਵੇ, ਨਾ ਲੱਗੇ। ਤਾਂ ਕੁਦਰਤ ਨੇ ਬਹੁਤ ਕੁਝ ਹੈ ਸਾਡੇ ਲਈ ਤੈਅ ਕਰਕੇ ਰੱਖਿਆ ਹੋਇਆ, ਕੁਦਰਤ ਬੇਅੰਤ ਹੈ ਤੇ ਇਸ ਕੁਦਰਤ ਨੂੰ ਅਸੀਂ ਜਿੰਨਾ ਜ਼ਿਆਦਾ ਜਾਣਦੇ ਹਾਂ, ਅਸੀਂ ਉਨਾ ਹੀ ਜ਼ਿਆਦਾ ਇਸ ਦੀ ਵੰਨ ਸੁਵੰਨਤਾ ਦੇ ਨੇੜੇ ਹੋ ਜਾਂਦੇ ਹਾਂ। ਤਾਂ ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ, Facebook ਤੇ ਵੇਖ ਰਹੇ ਹੋ ਚੈਨਲ ਨੂੰ ਤਾਂ ਫੋਲੋ ਜ਼ਰੂਰ ਕਰ ਲਿਓ। ਇਹ ਵੀਡੀਓ ਆਪਣੇ ਨੇੜਲੇ ਰਿਸ਼ਤੇਦਾਰਾਂ, ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਕਿਸੇ ਦੇ ਫਾਇਦੇ ਆ ਸਕੇ ਤੇ ਉਹਨਾਂ ਦੇ ਇਹ ਕੰਮ ਆ ਸਕੇ। ਡਾਕਟਰ ਰਜਨੀਸ਼ ਵਰਮਾ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਬਹੁਤ ਧੰਨਵਾਦ ਸਰ।
ਤਾਂ ਦੋਸਤੋ, ਇਸ ਦੇ ਨਾਲ ਹੀ varinder singh kahlon ਨੂੰ ਦਿਓ ਇਜਾਜ਼ਤ। ਅੱਜ ਦੀ ਇਸ ਵੀਡੀਓ ਦੇ ਕੈਮਰਾ ਪਰਸਨ ਸਨ ਗੁਰਜੀਤ ਸਿੰਘ ਗੁਰਾਇਆ।